ਪੰਜਾਬ ਦੇ ਜਿਹੜਾ ਸਾਡਾ ਰੈਵਨਿਊ ਡਿਪਾਰਟਮੈਂਟ ਆ ਮਾਲ ਵਿਭਾਗ ਦੇ ਅੰਦਰ ਕਾਫੀ ਸਾਰੀਆਂ ਦਿੱਕਤਾਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਸਮੇਂ ਖੜੀਆਂ ਕੀਤੀਆਂ ਹੋਈਆਂ ਉਹਨਾਂ ਨੂੰ ਲੈ ਕੇ ਇੱਕ ਨਵਾਂ ਮੈਕਨਿਜ਼ਮ ਜਿਹੜਾ ਉਹ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤਿਆਰ ਕੀਤਾਗਾ ਕਿ ਮਾਲ ਵਿਭਾਗ ਦੇ ਅੰਦਰ ਬਹੁਤ ਕਈ ਇਸ ਤਰ੍ਹਾਂ ਦੇ ਕੇਸ ਤੇ ਜਿਹੜੇ ਪੀੜੀਦਰ ਪੀੜੀ ਪਰਿਵਾਰਾਂ ਦੀਆਂ ਦੋ ਦੋ ਤਿੰਨ ਤਿੰਨ ਪੀੜੀਆਂ ਬੀਤ ਜਾਂਦੀਆਂ ਸੀ ਪਰ ਲੇਕਿਨ ਉਹ ਕੇਸ ਉਸੇ ਤਰ੍ਹਾਂ ਪੈਂਡਿੰਗ ਰਹਿੰਦੇ ਸੀ ਕਦੇ ਅਦਾਲਤ ਦੇ ਅੰਦਰ ਕਦੇ ਤਹਿਸੀਲਦਾਰ ਸਹਿਬਾਨ ਕੋਲੇ ਕਦੇ ਕਨਗੋ ਸਹਿਬਾਨ ਕੋਲੇ ਕਦੇ ਪਟਵਾਰੀ ਸਹਿਬਾਨ ਕੋਲੇ ਲਗਾਤਾਰ ਕੇਸ ਜਿਹੜੇ ਨੇ ਉਹਦਾ ਨਫਟਾਰਾ ਸਹੀ ਸਮੇਂ ਤੇ ਨਹੀਂ ਹੁੰਦਾ ਸੀਗਾ ਔਰ ਬਹੁਤ ਵੱਡੀ ਖੱਜਲ ਖਵਾਰੀ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਜੇ ਮੈਂ ਗੱਲ ਕਰਾਂ ਪੰਜਾਬ ਦੇ ਕਿਸਾਨਾਂ ਨੂੰ ਸਹਣੀ ਪੈਂਦੀ ਸੀ ਲੋਕਾਂ ਨੂੰ ਆਪਣੇ ਇੰਤਕਾਲ ਕਰਾਉਣ ਲਈ ਬਹੁਤ ਲੰਮਾ ਸਮਾਂ ਖੱਜਲ ਖਵਾਰ ਹੋਣਾ ਪੈਂਦਾ ਸੀ ਲੋਕਾਂ ਨੂੰ ਉਹਨਾਂ ਇੰਤਕਾਰਾਂ ਦੇ ਲਕੜਾ ਲੈਣ ਲਈ ਲੰਬਾ ਸਮਾਂ ਖੱਜਲ ਖਵਾਰ ਹੋਣਾ ਪੈਂਦਾ ਸੀ ਜੇਕਰ ਕਿਸੇ ਨੇ ਆਮਦਨ ਦਾ ਸਰਟੀਫਿਕੇਟ ਬਣਾਉਣਾਗਾ ਘਾਟ ਆਮਦਨ ਦਾ ਸਰਟੀਫਿਕੇਟ ਬਣਾਉਣਾਗਾ ਜਾਂ ਐਨਓਸੀ ਲੈਣੀ ਆ ਜਾਂ ਮਾਲ ਰਿਕਾਰਡ ਦੇ ਅੰਦਰ ਕੋਈ ਜਾਂਚ ਕਰਵਾਉਣੀ ਆ ਇਹ ਸਾਰੇ ਦੇ ਲਈ ਇੱਕ ਲੰਬੇ ਪ੍ਰੋਸੈਸ ਦੇ ਵਿੱਚੋਂ ਲੋਕਾਂ ਨੂੰ ਗੁਜ਼ਰਨਾ ਪੈਂਦਾ ਸੀ ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਾਨਯੋਗ ਮੁਖਤਰੀ ਸਾਹਿਬ ਨੇ ਨਿਰਦੇਸ਼ ਦਿੱਤੇ ਕਿ ਸਮਾਂ ਘਟਾਇਆ ਜਾਵੇ ਤਾਂ ਕਿ ਪੰਜਾਬ ਦੇ ਅੰਦਰ ਜਿਹੜੇ ਕੰਮ ਸਾਲ-ਸਾਲ ਦੋ-ਦੋ ਸਾਲਾਂ ਚ ਹੁੰਦੇ ਸੀਗੇ ਉਹਨਾਂ ਦੇ ਲਈ ਸਮਾਂ ਸਾਰਣੀ ਜਿਹੜੀ ਆ ਉਹ ਤੈਅ ਕੀਤੀ ਜਾਵੇ ਜੇ ਮੈਂ ਥੋੜਾ ਪਿਛੋਕਰ ਜਾਵਾਂ ਨਕਲ ਲੈਣ ਲਈ ਆਮਦਨ ਦਾ ਸਰਟੀਫਿਕੇਟ ਪ੍ਰਾਪਤ ਕਰ ਲਈ ਜਾਂ ਮਾਲ ਰਕਾਰ ਦੇ ਜਾਂਚ ਕਰਨ ਦੇ ਲਈ ਕਿਉਂਕਿ ਮਾਲ ਰਕਾਰ ਜਿਹੜਾ ਜੇ ਮੈਂ ਗੱਲ ਕਰਾਂ 920 ਦਾ 930 ਦਾ 940 ਦਾ ਉਹਦੀ ਜਾਂਚ ਲਈ ਵੀ ਲੰਬਾ ਸਮਾਂ ਲੱਗ ਜਾਂਦਾ ਸੀਗਾ ਪਰ ਲੇਕਿਨ ਅੱਜ ਸਰਕਾਰ ਨੇ ਇੱਕ ਨਵਾਂ ਜਿਹੜਾ ਫਰਮਾਨ ਥੱਲੇ ਜਾਰੀ ਕੀਤਾਗਾ ਤਾਂ ਕਿ ਸਮਾ ਸੀਮਾ ਜਿਹੜੀ ਆ ਉਹ ਘਟ ਜਵੇ ਹੁਣ ਤੱਕ ਜਿਹੜੇ ਇੰਤਕਾਲ ਜਿਹੜੇ ਬਿਨਾ ਵਿਰੋਧ ਦੇ ਜਿਹੜੇ ਅਨਕੰਟੈਸਟਿਡ ਇਹ ਕੰਟੈਸਟਿਡ ਨੇ ਜਿਨ੍ਹਾਂ ਦੇ ਅੰਦਰ ਦੋ ਪਾਰਟੀਆਂ ਦੋ ਪਰਿਵਾਰ ਕਿਸੇ ਮਸਲੇ ਨੂੰ ਲੈ ਕੇ ਕਿਸੇ ਲੀਗਲ ਗੱਲ ਨੂੰ ਲੈ ਕੇ ਕਿਸੇ ਫੈਕਟ ਨੂੰ ਲੈ ਕੇ ਅਦਾਲਤ ਦੇ ਅੰਦਰ ਆਪਣੀ ਗੱਲ ਰੱਖਦੀਆਂ ਨੇ ਉਹਨਾਂ ਨੂੰ ਛੱਡ ਕੇ ਜਿਹੜਾ ਬਿਨਾ ਵਿਰੋਧ ਦੇ ਵਿਦਆਊਟ ਅਨਕੰਟੈਸਟਿਡ ਜਿਹੜੇ ਕੇਸ ਨੇ ਉਹ ਲਗਭਗ 8 ਲੱਖ 42362 ਕੇਸ ਜਿਹੜੇ ਨੇਗੇ ਉਹ ਪਿਛਲੇ 1 ਸਾਲ ਚ ਸਾਡੇ ਕੋਲ ਆਏ ਜਿਨ੍ਹਾਂ ਵਿੱਚ 170000 ਅਰਜ਼ੀਆਂ ਜਿਹੜੀਆਂ ਕੋਲ ਅਰਜ਼ੀਆਂ ਲਾਭਪਾਤਰੀ ਸੀ ਸੌਰੀ 842362 ਲਾਭਪਾਤਰੀ ਸੀਗੇ ਜਿਨ੍ਹਾਂ ਵਿੱਚ 170822 ਅਰਜ਼ੀਆਂ ਪੈਂਡਿੰਗ ਪੰਜਾਂ ਸੀਗੀਆਂ ਸੋ ਉਹ ਹੁਣ ਉਹਨਾਂ ਵਿੱਚੋਂ ਸਿਰਫ 26000 ਸਿਰਫ 26658 26658 ਅਰਜ਼ੀਆਂ ਜਿਹੜੀਆਂ ਨੇਗੀਆਂ ਉਹ ਸਿਰਫ ਪੈਂਡਿੰਗ ਪੰਜਾਂ ਰਹੀਆਂ ਉਹਨਾਂ ਦਾ ਨਿਪਟਾਰੇ ਦਾ ਦਿਨ ਜਿਹੜੇ ਨੇ ਉਹ 45 ਦਿਨ ਨੇਗੇ ਸਮਾਸਾਰ ਨੇ ਜਿਹੜੀ ਆ 45 ਦਿਨ ਦੀ ਆ ਸੋ ਅਗਲੇ ਸਮੇਂ ਦੇ ਅੰਦਰ ਅਸੀਂ ਇਹਨਾਂ ਸਾਰਿਆਂ ਨੂੰ ਬੜੇ ਜਲਦੀ 30 30 ਅਪ੍ਰੈਲ ਜਿਹੜੀ ਆ 30 ਅਪ੍ਰੈਲ ਜਿਹੜੀ ਡੇਟ ਆ ਉਹ ਡੈਡ ਲਾਈਨ ਸਾਰੇ ਅਫਸਰ ਸਹਿਬਾਨ ਦੇ ਸਾਹਮਣੇ ਰੱਖੀ ਆ ਕਿ 30 ਅਪ੍ਰੈਲ ਤੋਂ ਪਹਿਲਾਂ ਪਹਿਲਾਂ ਜਿਹੜੇ 26658 ਕੇਸ ਨੇਗੇ ਉਹ ਸਾਰੇ ਨਿਪਟਾਏ ਜਾਣ ਯਾਨੀ ਕਿ ਪੰਜਾਬ ਦੇ ਅੰਦਰ ਕੋਈ ਵੀ ਇੰਤਕਾਲ ਦਾ ਕੇਸ ਜਿਹੜਾ ਜਿਹੜਾ ਅਨਕੰਟੈਸਟਡ ਆ ਬਿਨਾ ਵਿਰੋਧ ਦੇ ਕੇਸ ਕੋਈ ਪੈਂਡਿੰਗ ਪਿਆਗਾ ਉਹਦਾ ਨਿਪਟਾਰਾ 30 April ਤੱਕ ਸਾਰੇ ਸਾਡੇ ਆਫੀਸਰ ਸਹਿਬਾਨ ਰੈਵਨਿਊ ਦੇ ਆਫੀਸਰ ਸਹਿਬਾਨ ਤਹਿਸੀਲਦਾਰ ਨੇ ਜਾਂ ਹੋਰ ਜਿਹੜੇ ਵੀ ਡੀਆਰਓ ਵਗੈਰਾ ਜਿੰਨੇ ਵੀ ਅਧਿਕਾਰੀ ਨੇਗੇ ਐਸਡੀਐਮ ਸਹਿਬਾਨ ਕੋਲੇ ਬਹੁਤ ਸਾਰੀਆਂ ਪਾਬਰਾਂ ਤੇ ਡੀਸੀ ਸਹਿਬਾਨ ਕੋਲੇ ਹੁੰਦੀਆਂ ਨੇਗੀਆਂ ਉਹ ਸਾਰੀਆਂ ਅਸੀਂ ਡੇਡ ਦਿੱਤੀ ਹੈ ਕਿ 30 اپریل تک ਇਹ 26658 کیسز ਨੇ ਜਿਹੜੇ ਉਹ ਨبطائے ਜਾਣ ਇਸੇ ਤਰੀਕੇ ਲਗਭਗ 17400 17400 ਜਿਹੜੀਆਂ ਕਾਪੀ ਲੈਣੀ ਹੁੰਦੀ ਆ ਜਿਹੜੇ ਕੇਸ ਡਿਸਾਈਡ ਹੋਏ ਹੋਏ ਨੇਗੇ ਉਹਨਾਂ ਦੇ ਕਾਪੀਜ਼ ਲੈਣੀਆਂ ਹੁੰਦੀਆਂ ਨੇਗੀਆਂ ਉਹਨਾਂ ਦਾ ਨبطਾਰਾ ਵੀ ਜਿਹੜਾ ਅਸੀਂ ਕਿਹਾਗਾ ਕਿ 30 اپریل ਤੱਕ ਕਰਕੇ ਮੁਕੰਮਲ ਖਤਮਾ ਕੀਤਾ ਜਾਵੇ ਇਸੇ ਤਰੀਕੇ ਜੇ ਮੈਂ ਗੱਲ ਕਰਾਂ ਆਮਦਨ ਸਰਟੀਫਿਕੇਟ ਦੀ ਇਨਕਮ ਸਰਟੀਫਿਕੇਟ ਦੀ ਗੱਲ ਕਰੀਏ ਉਹ ਲਗਭਗ 4362 ਪੈਂਡਿੰਗ ਪਏ ਨੇ ਉਹਨਾਂ ਲਈ ਵੀ ਅਸੀਂ 30 April ਕੀਤੀ ਆ ਇਸੇ ਤਰ੍ਹਾਂ ਮਾਲ ਰਿਕਾਰਡ ਦੀ ਜਾਂਚ ਕਰਨ ਦੇ ਕੇਸ ਨੇਗੇ ਉਹ 2123 ਪਏ ਨੇ ਉਹਨਾਂ ਲਈ ਵੀ 30 April ਜਿਹੜੀ ਆ ਡੈਡਲਾਈਨ ਨਿਯੁਕਤ ਕੀਤੀ ਗਈ ਆ ਯਾਨੀ ਕਿ ਜਿਹੜੇ ਕੇਸ ਪੈਂਡਿੰਗ ਪਏ ਨੇਗੇ ਪੰਜਾਬ ਸਰਕਾਰ ਕੋਲੇ ਪ੍ਰੈਜ਼ੀਡੈਂਟ ਦੇ ਵਿੱਚ ਉਹਨਾਂ ਨੂੰ ਕਲੀਅਰ ਕਰਨ ਦਾ ਉਹਨਾਂ ਉਤੇ ਐਪਰੋਪਰੀਏਟ ਆਰਡਰ ਜਾਰੀ ਕਰਨ ਦੀ ਡੇਟ ਜਿਹੜੀ ਆ ਉਹ 30 April ਰੱਖੀ ਗਈ ਆ